DIG Bhullar ਦੀ ਵਿਚੋਲਗੀ ਕਰਨ ਵਾਲਾ ਕ੍ਰਿਸ਼ਨੂੰ ਕਿਵੇਂ ਪੈਸਾ ਕਮਾਉਣ ਲਈ ਲੋਕਾਂ ਨੂੰ ਫਸਾਉਂਦਾ ਹੈ ਤੇ ਧਮਕੀਆਂ ਦਿੰਦਾ ਸੀ, ਪਰ ਅੱਜ ਅੱਜ ਕਿਸ ਹਾਲਾਤਾਂ ਦੇ ਵਿੱਚੋਂ ਉਹ ਗੁਜ਼ਰ ਰਿਹਾ ਹੈ ਤੇ ਕ੍ਰਿਸ਼ਨੂੰ ਦੀ ਬੈਕਗ੍ਰਾਉਂਡ ਕੀ ਹੈ, ਆਪਾਂ ਅੱਜ POSU-NAMA ਚੈਨਲ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਪਿਛਲੇ ਦਿਨੀ DIG ਹਰਚਰਨ ਸਿੰਘ ਭੁੱਲਰ ਸੀਬੀਆਈ ਨੇ ਰੰਗੇ ਹੱਥੀਂ ਉਸ ਨੂੰ ਗ੍ਰਿਫਤਾਰ ਕੀਤਾ ਹੈ ਔਰ ਤਲਾਸ਼ੀ ਤੋਂ ਬਾਅਦ ਜੋ ਜੋ ਹੋਇਆ ਹੈ ਉਹ ਆਪ ਸਭ ਨੂੰ ਪਤਾ ਹੀ ਹੈ। ਲੇਕਿਨ ਇਹਨਾਂ ਸਾਰਿਆਂ ਦੇ ਵਿੱਚ ਇੱਕ ਸ਼ਖਸ ਸੀ ਜਿਸ ਦਾ ਨਾਮ ਸੀ ਕ੍ਰਿਸ਼ਨੂੰ। ਅਸਲ ਵਿੱਚ ਕ੍ਰਿਸ਼ਨੂੰ ਦੀ ਬੈਕਗ੍ਰਾਉਂਡ ਕੀ ਸੀ, ਉਹ ਕਿਸ ਤਰ੍ਹਾਂ ਅਫਸਰਾਂ ਦੇ ਨਜ਼ਦੀਕ ਜਾਂਦਾ ਸੀ ਔਰ ਉਹਨਾਂ ਲੋਕਾਂ ਨੂੰ ਜਿਨ੍ਹਾਂ ਲੋਕਾਂ ਤੇ ਸ਼ੱਕ ਸੀ ਜਾਂ ਗਲਤ ਕੰਮ ਕਰਦੇ ਸੀ ਉਹਨਾਂ ਨੂੰ ਫਸਾਉਣ ਵਾਸਤੇ ਉਹ ਅਫਸਰਾਂ ਦੇ ਨਾਲ ਕਿਸ ਤਰ੍ਹਾਂ ਤਾਲਮੇਲ ਕਰਦਾ ਸੀ। ਕੀ ਕ੍ਰਿਸ਼ਨੂੰ ਹਰਚਰਨ ਸਿੰਘ ਭੁੱਲਰ ਦਾ ਖਾਸ ਵਿਚੋਲਾ ਸੀ? ਇਹ ਦੇਖਣ ਵਾਲੀ ਗੱਲ ਹੈ ਔਰ ਇੱਕ ਬਹੁਤ ਵੱਡੀ ਜਾਂਚ ਦਾ ਵਿਸ਼ਾ ਹੈ। ਅੱਜ ਇਸ ਐਪੀਸੋਡ ਵਿੱਚ ਇਹੀ ਦੱਸਣ ਜਾ ਰਿਹਾ, ਹਰਚਰਨ ਸਿੰਘ ਭੁੱਲਰ ਦੇ ਲਈ ਜੋ ਵਿਚੋਲਗੀ ਦੀ ਭੂਮਿਕਾ ਨਿਭਾਉਂਦਾ ਸੀ ਉਸ ਦਾ ਨਾਮ ਸੀ ਕ੍ਰਿਸ਼ਨੂੰ। ਦੱਸਿਆ ਜਾ ਰਿਹਾ ਕਿ ਕ੍ਰਿਸ਼ਨੂੰ ਇੰਟਰਨੈਸ਼ਨਲ ਲੈਵਲ ਦਾ ਹਾਕੀ ਦਾ ਖਿਡਾਰੀ ਰਹਿ ਚੁੱਕਿਆ ਹੈ ਔਰ ਤਿੰਨ ਤਿੰਨ ਸਾਢੇ ਤਿੰਨ ਕੁ ਸਾਲ ਪਹਿਲਾਂ ਹੀ ਉਸਨੇ ਖੇਡਣਾ ਜਿਹੜਾ ਉਹ ਬੰਦ ਕਰ ਦਿੱਤਾ ਸੀ। ਉਹ ਕੌਮੀ ਖੇਡਾਂ 'ਚ ਚੰਡੀਗੜ੍ਹ ਦੀ ਹਾਕੀ ਟੀਮ ਦੇ ਵੱਲੋਂ ਵੀ ਖੇਡਿਆ ਖੇਡ ਚੁੱਕਾ ਹੈ। ਉਸਨੇ ਪੰਜਾਬ ਦੇ ਕਈ ਨੇਤਾਵਾਂ ਦੇ ਨਾਲ, ਪੁਲਿਸ ਦੇ ਨਾਲ ਆਪਣੇ ਜਿਹੜੇ ਅੱਛੇ ਸੰਬੰਧ ਹੈ ਉਹ ਕਾਇਮ ਕਰ ਲਏ ਅਤੇ ਫੇਸਬੁੱਕ ਦੇ ਉੱਪਰ ਵੱਡੇ ਵੱਡੇ ਨੇਤਾਵਾਂ ਨਾਲ, ਵੱਡੇ ਵੱਡੇ ਅਫਸਰਾਂ ਦੇ ਨਾਲ ਫੋਟੋਆਂ ਪਾਉਂਦਾ ਹੈ ਔਰ ਆਪਣੀ ਨੇੜਤਾ ਦਾ ਜਿਹੜਾ ਹੈ ਉਹ ਲੋਹਾ ਮਨਵਾਉਂਦਾ ਹੈ ਔਰ ਲੋਕ ਉਸ ਦੀ ਨੇੜਤਾ ਤੋਂ ਕਾਫੀ ਪ੍ਰਭਾਵਿਤ ਸੀ ਔਰ ਦਬਦਬਾ ਵੀ ਉਸ ਦਾ ਪੂਰਾ ਬਣਿਆ ਹੋਇਆ ਸੀ। ਔਰ ਜਾਂਚ ਇਹ ਵੀ ਸਾਹਮਣੇ ਆਇਆ ਹੈ ਕਿ ਖਿਡਾਰੀ ਹੁੰਦਿਆਂ ਹੀ ਅਧਿਕਾਰੀਆਂ ਦੇ ਨਾਲ ਬਹੁਤ ਵੱਡੀ ਨੇੜਤਾ ਸੀ ਔਰ ਉਹ ਕਿਸੇ ਨਾ ਕਿਸੇ ਆਨੇ ਬਹਾਨੇ ਪਾਰਟੀ 'ਚ ਮੌਜੂਦ ਪੁਲਿਸ ਅਧਿਕਾਰੀਆਂ ਦੇ ਨਾਲ ਤਾਲਮੇਲ ਵੀ ਕਰਦਾ ਸੀ ਔਰ ਇਸ ਤੋਂ ਬਾਅਦ ਗਲਤ ਕੰਮ ਕਰਨ ਵਾਲੇ ਲੋਕਾਂ ਦੀ ਜਾਣਕਾਰੀ ਉਹ ਪੁਲਿਸ ਅਧਿਕਾਰੀਆਂ ਨੂੰ ਦਿੰਦਾ ਹੈ। ਇਸੇ ਦਾ ਫਾਇਦਾ ਉਠਾਉਂਦਿਆਂ ਉਹ ਗਲਤ ਕੰਮ ਕਰਨ ਵਾਲਿਆਂ ਨੂੰ ਬੁਲਾ ਕੇ ਮਾਮਲਾ ਦਰਜ ਕਰਾਉਣ ਦੀਆਂ ਧਮਕੀਆਂ ਦਿੰਦਾ ਹੈ ਔਰ ਇਸੇ ਦੌਰਾਨ ਵਿਚੋਲੇ ਦੇ ਵਜੋਂ ਉਹ ਕੰਮ ਕਰਕੇ ਸੈਟਿੰਗ ਜਿਹੜਾ ਹੈ ਉਹ ਕਰਵਾ ਦਿੰਦਾ ਸੀ। ਹੁਣ ਤੁਸੀਂ ਦੇਖੋ, ਸਵਾਲ ਇੱਥੇ ਇਹ ਵੀ ਹੈ ਕਿ DIG ਭੁੱਲਰ ਇਕੱਲਾ ਨਹੀਂ ਹੈ, ਲੇਕਿਨ ਇਹ ਸ਼ਖਸ ਹੋਰ ਵੀ ਬਹੁਤ ਸਾਰੇ ਲੋਕਾਂ ਦੇ ਨਾਲ ਜਿਹੜਾ ਹੈ ਉਹ ਮਤਲਬ ਉਹਨਾਂ ਦੀ ਨੇੜਤਾ ਸੀ ਔਰ ਬਹੁਤ ਸਾਰੀਆਂ ਫੋਟੋਆਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਔਰ ਉਹਨਾਂ ਫੋਟੋਆਂ ਦੇ ਵਿੱਚ ਵੱਡੇ ਵੱਡੇ ਲੀਡਰ ਨੇ ਔਰ ਵੱਡੇ ਵੱਡੇ ਅਫਸਰ ਨੇ। ਹੁਣ ਪੰਜਾਬ ਦੇ ਵਿੱਚ ਕਈ ਇਹੋ ਜਿਹੇ ਅਫਸਰ ਨੇ ਜੋ ਸੀਬੀਆਈ ਦੀ ਰਡਾਰ ਤੇ ਨੇ ਔਰ ਹੁਣ ਇੱਕ ਡਾਇਰੀ ਮਿਲੀ ਹੈ ਡਾਇਰੀ ਤੋਂ ਬਹੁਤ ਕੁਝ ਕਲੀਅਰ ਹੋਏਗਾ। ਲੋਕਰ ਲੋਕਰ ਦੀ ਜਾਂਚ ਕੀਤੀ ਹੈ, ਜਿਹਦੇ ਵਿੱਚੋਂ ਪ੍ਰਾਪਰਟੀ ਦੇ ਕਾਗਜ਼ ਮਿਲਿਆ ਹੈ, ਕੁਝ ਇੱਕ ਸੋਨਾ ਮਿਲਿਆ ਹੈ ਔਰ ਸੈਕਟਰ ਨੌਂ ਸਥਿਤ H D F C bank ਦੇ ਲੋਕਰ ਖੋਲ੍ਹੇ ਗਏ ਨੇ, ਉਹਦੇ ਵਿੱਚੋਂ ਪੰਜਾਹ ਗ੍ਰਾਮ ਸੋਨਾ, ਪ੍ਰਾਪਰਟੀ ਦੇ ਮਤਲਬ ਹੋਰ ਕਾਗਜ਼ਾਤ, ਔਰ ਇਸ ਤੋਂ ਇਲਾਵਾ ਉਸ ਦੇ ਚਾਰ ਹੋਰ ਬੈਂਕਾਂ ਦੇ ਲੋਕਰ, ਜਿੱਥੇ ਕਿ ਸੀਬੀਆਈ ਛੇਤੀ ਉਹ ਉਹਨਾਂ ਲੋਕਰਾਂ ਤੱਕ ਵੀ ਪਹੁੰਚ ਕਰ ਰਹੀ ਹੈ। ਦੇਖੋ, ਸਭ ਤੋਂ ਵੱਡੀ ਗੱਲ ਹੈ ਦੋਸਤੋ ਕਿ ਸਬਰ ਜਿਹੜਾ ਹੈ ਉਹ ਇਸ ਸ਼ਖਸ ਨੂੰ ਸਬਰ ਨਹੀਂ ਸੀ। ਹੁਣ ਜਿਹੜੇ ਕਈ ਅਫਸਰ ਜਾਂਚ ਦੇ ਵਿੱਚ ਨਜ਼ਰ ਆ ਰਹੇ ਨੇ, ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ, ਕਈ ਨੇਤਾ ਨੇ ਉਹਨਾਂ ਨੂੰ ਹੱਥਾਂ ਪੈਰਾਂ ਦੀ ਪਈ ਹੈ ਔਰ ਜੈਸੀ ਕਰਨੀ ਵੈਸੀ ਭਰਨੀ। ਹੁਣ ਉਹਨਾਂ ਨੂੰ ਨਾ ਤਾਂ ਦੀਵਾਲੀ ਚੰਗੀ ਲੱਗਦੀ ਹੈ ਤੇ ਨਾ ਹੀ ਉਹਨਾਂ ਨੂੰ ਉਹ ਦੌਲਤ ਚੰਗੀ ਲੱਗਦੀ ਹੈ ਜਿਸ ਦੇ ਬਦਲੇ ਉਹਨਾਂ ਨੇ ਅਸੂਲ ਤੱਕ ਤਿਆਗ ਦਿੱਤੇ। ਅੱਜ ਉਹਨਾਂ ਪੈਸਿਆਂ ਤੋਂ ਉਹਨਾਂ ਨੂੰ ਨਫ਼ਰਤ ਹੋ ਰਹੀ ਹੈ, ਉਸ ਬਣਾਈ ਹੋਈ ਪ੍ਰਾਪਰਟੀ ਤੋਂ ਉਹਨਾਂ ਨੂੰ ਨਫ਼ਰਤ ਹੋ ਰਹੀ ਹੈ, ਕਿਉਂਕਿ ਜ਼ਿੰਦਗੀ ਤੋਂ ਖੂਬਸੂਰਤ ਚੀਜ਼ ਇਸ ਦੁਨੀਆ 'ਚ ਕੁਝ ਨਹੀਂ ਹੈ। ਤੁਸੀਂ ਪਰਿਵਾਰ ਦੇ ਵਿੱਚ ਰਹਿੰਦੇ ਹੋ, ਆਪਣੇ ਹੱਕ ਹਲਾਲ ਦੀ ਕਮਾਈ ਕਰਕੇ ਤੁਸੀਂ ਕੁਝ ਬਣਾ ਲਿਆ, ਉਹਦੇ ਵਿੱਚ ਸਕੂਨ ਹੋਏਗਾ ਤੁਹਾਨੂੰ, ਰੀ ਨੀਂਦ ਜਿਹੜੀ ਆ ਰਾਤ ਨੂੰ ਬੜੀ ਆਏਗੀ, ਸਕੂਨ ਮਿਲੇਗਾ ਦਿਮਾਗ ਨੂੰ। ਔਰ ਜਿਨ੍ਹਾਂ ਲੋਕਾਂ ਨੇ ਇਸ ਤਰ੍ਹਾਂ ਦੂਸਰਿਆਂ ਦਾ ਖੂਨ ਚੂਸ ਚੂਸ ਕੇ ਪ੍ਰਾਪਰਟੀਆਂ ਬਣਾਈਆਂ, ਉਹ ਜਿੱਦਾਂ ਫਿਰ ਲੁੱਟ ਕੇ ਬਣਾਈਆਂ ਹੁੰਦੀਆਂ, ਉਸੇ ਤਰ੍ਹਾਂ ਹੀ ਉਹ ਹੱਥੋਂ ਨਿਕਲਦੀਆਂ ਨੇ। ਹੁਣ ਸਾਰਾ ਹੀ ਕੁਝ ਜਿਹੜਾ ਹੈ, ਇੱਕ ਡਾਇਰੀ ਵੀ ਦੱਸੀ ਜਾ ਰਹੀ ਹੈ, ਇੱਕ ਡਾਇਰੀ ਦੱਸੀ ਜਾ ਰਹੀ ਹੈ ਸੀਬੀਆਈ ਨੂੰ ਮਿਲੀ ਹੈ, ਜਿਸ ਦੇ ਉੱਪਰ ਬਹੁਤ ਕੁਝ ਬਹੁਤ ਕੁਝ ਨਿਰਭਰ ਹੈ। ਉਸ ਡਾਇਰੀ ਦੇ ਵਿੱਚ ਕਿਹਨਾਂ ਕਿਹਨਾਂ ਲੋਕਾਂ ਦੇ ਨਾਮ ਹੈ, ਉਹਨਾਂ ਦੇ ਕੰਟੈਕਟ ਨੰਬਰ ਨੇ ਔਰ ਕਿਸ ਤਰ੍ਹਾਂ ਦਾ ਸੰਬੰਧ ਸੀ, ਇਹ ਹੁਣ ਇੱਕ ਬਹੁਤ ਵੱਡੀ ਜਾਂਚ ਦਾ ਵਿਸ਼ਾ ਹੈ। ਡਾਇਰੀ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਭੇਦ ਜਿਹੜੇ ਹੈ ਉਹ ਖੋਲਣ ਜਾ ਰਹੀ ਹੈ। ਜੁੜੇ ਰਹੋ POSU-NAMA ਚੈਨਲ ਦੇ ਨਾਲ।